ਸਾਚੋ ਤੇਰੋ ਨਾਮ। ਹੇ ਰਾਮ, ਹੇ ਰਾਮ, ਹੇ ਰਾਮ। ਤੂੰ ਹੀ ਮਾਤਾ, ਤੂੰ ਹੀ ਪਿਤਾ ਹੈ। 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 ਤੂੰ ਹੀ ਤੋ ਹੈ ਰਾਧਾ ਕਾ ਸ਼ਾਮ। ਹੇ ਰਾਮ, ਹੇ ਰਾਮ, ਹੇ ਰਾਮ, ਹੇ ਰਾਮ।
Shane Punjab news channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ। ਸੋ ਅਸੀਂ ਖੜੇ ਹਾਂ ਆਪਣੇ ਕੁਰਾਲੀ ਸ਼ਹਿਰ ਵਿੱਚ, ਜਿੱਥੇ ਕਿ ਸ਼੍ਰੀ ਪ੍ਰਭੂ ਰਾਮ ਜੀ ਦੀ ਦੋ ਰਾਮ ਲੀਲਾ ਹੈ ਜੋ ਦੋ ਅਕਤੂਬਰ ਤੋਂ ਸ਼ੁਰੂ ਹੋ ਰਹੀ ਹੈ। ਸੋ ਉਸ ਦੇ ਸੰਬੰਧ ਵਿੱਚ ਜੋ ਇਹਨਾਂ ਦੀ ਰਿਹਰਸਲ ਹੈ ਕਰਵਾਈ ਜਾ ਰਹੀ ਹੈ। ਸੋ ਰਿਹਰਸਲ ਵਿੱਚ ਕੌਣ ਕਿਸ ਦਾ ਕਿਰਦਾਰ ਨਿਭਾ ਰਿਹਾ ਹੈ, ਸੋ ਤੁਹਾਨੂੰ ਦਿਖਾਉਂਦੇ ਹਾਂ ਤੇ ਗੱਲਬਾਤ ਵੀ ਕਰਦੇ ਹਾਂ। ਸੋ ਦੇਖਦੇ ਰਹੋ ਸ਼ਾਨੇ ਪੰਜਾਬ ਨਿਊਜ਼ ਚੈਨਲ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ। ਸੋ ਸਾਡੇ ਨਾਲ ਜੋ ਰਾਵਣ ਜੀ ਦਾ ਕਿਰਦਾਰ ਨਿਭਾ ਰਹੇ ਹਾਂ, ਸੋ ਉਹਨਾਂ ਦਾ ਨਾਮ ਹੈ?
ਮੇਰਾ ਨਾਮ ਸੰਦੀਪ ਗੁਪਤਾ ਨੋਨੀ।
ਸੋ ਨੋਨੀ ਜੀ, ਤੁਸੀਂ ਰਾਵਣ ਜੀ ਦਾ ਕਿਰਦਾਰ ਕਦੋਂ ਤੋਂ ਨਿਭਾ ਰਹੇ ਹੋ?
ਅ, ਰਾਵਣ ਦਾ ਕਿਰਦਾਰ ਜੀ ਮੈਂ ਦੋ ਹਜ਼ਾਰ ਇੱਕ ਤੋਂ ਕਰ ਰਿਹਾ, ਲਗਾਤਾਰ ਬਾਈ ਤੇਈ ਸਾਲ ਹੋ ਗਏ ਮੈਨੂੰ। ਔਰ ਉਸ ਤੋਂ ਪਹਿਲਾਂ ਵੈਸੇ ਮੈਂ ਔਰ ਮਨੀਸ਼ ਵਰਮੀ ਜੀ ਅਸੀਂ ਇਕੱਠੇ ਹੀ ਸ਼੍ਰੀ ਸ਼੍ਰੀ ਰਾਮਲੀਲਾ ਕਮੇਟੀ 'ਚ ਉੱਨੀ ਸੌ ਛਿਆਨਵੇਂ ਦੇ ਵਿੱਚ ਆਏ ਸੀ ਜੀ, ਤੇ ਉਸ ਟਾਈਮ ਅਸੀਂ ਦੋਨੋਂ ਹੀ ਬਿਲਕੁਲ ਯੰਗ ਏਜ ਥੇ ਤੇ ਸਾਨੂੰ ਛੋਟੇ ਛੋਟੇ ਕਿਰਦਾਰ ਮਿਲਣੇ ਸ਼ੁਰੂ ਹੋਏ। ਤੇ ਲੇਕਿਨ ਪ੍ਰਭੂ ਰਾਮ ਦੀ ਕਿਰਪਾ ਹੋਈ ਕਿ ਮਨੀਸ਼ ਵਰਮੀ ਜੀ ਤਾਂ ਉੱਨੀ ਸੌ ਛਿਆਨਵੇਂ ਤੋਂ ਹੀ, ਅ, ਦੇਖੋ ਤੁਸੀਂ, ਅ, ਚੌਵੀ ਔਰ ਚਾਰ ਅਠਾਈ ਅਠਾਈ ਤੀਹ ਸਾਲ ਹੋ ਗਏ, ਤੇ ਅਠਾਈ ਤੀਹ ਸਾਲ ਤੋਂ ਇਹ ਹਨੂਮਾਨ ਜੀ ਦਾ ਹੀ ਕਿਰਦਾਰ ਕਰਦੇ ਆ ਰਹੇ ਹੈ ਔਰ ਸਾਡੀ ਰਾਮਲੀਲਾ ਦੇ ਮੇਰੇ ਨਾਲ ਡਾਇਰੈਕਟਰ ਹੈ, ਤੇ ਅਸੀਂ ਦੋਨੋਂ ਹੁਣ ਸ਼੍ਰੀ ਰਾਮਲੀਲਾ ਕਮੇਟੀ ਦੇ ਵਿੱਚ ਡਾਇਰੈਕਟਰ ਦੀ ਭੂਮਿਕਾ ਵੀ ਨਿਭਾ ਰਹੇ ਹਾਂ ਔਰ ਨਵੇਂ ਬੱਚਿਆਂ ਨੂੰ ਵੀ ਅਸੀਂ ਤਿਆਰ ਕਰ ਰਹੇ ਹਾਂ। ਤੇ ਸਾਡੇ ਪ੍ਰਧਾਨ ਵਿਕਰਮ ਰਾਠੌਰ ਜੀ, ਮੈਂ ਇਹਨਾਂ ਦਾ ਬਹੁਤ ਬੜਾ ਧੰਨਵਾਦੀ ਹਾਂ, ਕਿਉਂਕਿ ਸਾਡੇ ਸ਼ਹਿਰ 'ਚ ਇੱਕ ਮੇਜਰ ਪ੍ਰੋਬਲਮ ਇਹ ਆਇਆ ਕਰਦੀ ਸੀ ਜੀ ਕਿ ਸ਼੍ਰੀ ਰਾਮਲੀਲਾ ਕਮੇਟੀ ਦਾ ਗਠਨ ਹੋਣ ਲੱਗੇ ਸਾਨੂੰ ਪ੍ਰਧਾਨ ਨਹੀਂ ਮਿਲਿਆ ਕਰਦਾ ਥਾ। ਲੇਕਿਨ ਇਹ ਸਾਡਾ ਨੌਜਵਾਨ ਵੀਰ ਹੈ ਜਿਹਨੇ ਇਸ ਚੀਜ਼ ਨੂੰ ਪ੍ਰਭੂ ਰਾਮ ਦੀ ਕਿਰਪਾ ਦੇ ਨਾਲ ਪਿਛਲੇ ਤਿੰਨ ਚਾਰ ਸਾਲਾਂ ਤੋਂ ਇਹ ਸਾਡੀ ਸੰਸਥਾ ਦੇ ਨਾਲ ਜੁੜੇ ਹੈ। ਔਰ ਸਭ ਤੋਂ ਬੜੀ ਗੱਲ ਕਿ ਜੋ ਕੁਛ ਕੋਈ ਸ਼ਰਾਰਤੀ ਅਨਸਰ ਟਾਈਪ ਥੇ ਨਾ ਜੀ, ਉਹ ਸਾਰੇ ਇਸ ਆਪਣੇ ਰਾਮਲੀਲਾ ਚੋਂ ਬਾਹਰ ਕੱਢਤੇ ਹੈ, ਜੋ ਕਿ ਮਤਲਬ ਵੈਸੇ ਗੱਲ ਨਹੀਂ ਕਿ ਮਤਲਬ ਸਟੇਜ ਪਰ ਸਾਨੂੰ ਤੰਗ ਕਰਿਆ ਕਰਦੇ ਥੇ ਜਾਂ ਸਾਡੇ ਨਾਲ ਦੁਰਵਿਵਹਾਰ ਜਾਂ ਹੁੰਦਾ ਥਾ, ਉਸ ਚੀਜ਼ ਨੂੰ ਇਹਨਾਂ ਨੇ ਬਹੁਤ ਕੰਟਰੋਲ ਕੀਤਾ। ਮੈਂ ਬਹੁਤ ਦਿਲ ਤੋਂ ਖੁਸ਼ ਹਾਂ ਇਸ ਗੱਲ ਤੋਂ।
ਸੋ ਨੋਨੀ ਜੀ, ਜਦੋਂ ਤੁਸੀਂ ਰਾਵਣ ਜੀ ਦਾ ਕਿਰਦਾਰ ਨਿਭਾਉਂਦੇ ਹੋ ਤਾਂ ਕਿੱਦਾਂ ਦਾ ਮਹਿਸੂਸ ਕਰਦੇ?
ਬਹੁਤ ਵਧੀਆ ਲੱਗਦਾ ਹੈ ਜੀ, ਕਿਉਂਕਿ ਪ੍ਰਭੂ ਰਾਮ ਦੇ ਹੱਥੋਂ ਜਿਹਨੂੰ ਕਹਿੰਦੇ ਕਿ ਆਪਣੀ ਜਾਨ ਦੇਣੀ ਔਰ ਪ੍ਰਭੂ ਰਾਮ ਨੂੰ ਇਹ ਕਹਿਣਾ ਕਿ ਅਹ, ਪ੍ਰਭੂ ਤੁਹਾਡੀ ਹੀ ਕਿਰਪਾ ਹੈ ਕਿ ਜੋ ਮੇਰਾ ਉଦ୍ਧਾਰ ਕਰਨ ਵਾਸਤੇ ਤੁਹਾਨੂੰ ਇਸ ਧਰਤੀ ਪਰ ਆਉਣਾ ਪਿਆ, ਇੱਕ ਬਹੁਤ ਬੜੀ ਗੱਲ ਹੈ। ਕਿਉਂਕਿ ਅ, ਇੱਕ ਠੀਕ ਹੈ, ਰਾਵਣ ਨੇ ਰਾਵਣ ਵੀ ਬਹੁਤ ਬੜਾ ਵੇਦੀ ਥਾ, ਉਹਨੇ ਚਾਰੋਂ ਵੇਦ ਪੜ੍ਹੇ ਹੋਏ ਥੇ, ਸਭ ਕੁਝ ਥਾ, ਲੇਕਿਨ ਉਸਨੂੰ ਇੱਕ ਅ, ਜੋ ਗਲਤੀ ਉਹਨੇ ਕਰੀ ਥੀ, ਉਹ ਉਸ ਚੀਜ਼ ਦੀ ਸਜ਼ਾ ਦੇਣ ਵਾਸਤੇ ਪ੍ਰਭੂ ਨੂੰ ਉਹਨਾਂ ਉਹਦਾ ਪਾਪ ਉਹਨੇ ਇੰਨੇ ਜ਼ਿਆਦਾ ਕਰ ਲਏ ਤੇ ਕਿ ਜਿਸ ਕਰਕੇ ਪ੍ਰਭੂ ਨੂੰ ਜਨਮ ਲੈਣਾ ਪਿਆ।
ਸੋ ਤੁਹਾਡਾ ਕਹਿਣ ਦਾ ਮਕਸਦ ਹੈ ਕਿ ਜਦੋਂ ਤੁਸੀਂ ਰਾਵਣ ਜੀ ਦਾ ਕਿਰਦਾਰ ਨਿਭਾਉਂਦੇ ਹੋ, ਸੋ ਰਾਵਣ ਜੀ ਇੱਕ ਅਜਿਹੇ ਵਿਦਵਾਨ ਵੀ ਸੀਗੇ, ਚਾਰੋਂ ਵੇਦਾਂ ਦੇ ਵਿਦਵਾਨ ਸੀਗੇ, ਸੋ ਉਹਨਾਂ ਵਿੱਚ ਵੀ ਬਹੁਤ ਸ਼ਕਤੀਆਂ ਸੀਗੀਆਂ, ਪਰ ਕਹਿੰਦੇ ਕਿ ਕੁਦਰਤ ਨੂੰ ਕਿਸੇ ਨਾ ਕਿਸੇ ਤਰ੍ਹਾਂ ਆਪਣੇ ਰੂਪ ਵਿੱਚ ਹਰ ਇਨਸਾਨ ਦੀ ਜੀਵਨ ਮ੍ਰਿਤਿੂ ਹੁੰਦੀ ਹੈ। ਸੋ ਰਾਵਣ ਦੀ ਜੋ ਮ੍ਰਿਤਿੂ ਉਹ ਅਜੇ ਅਮਰ ਸੀਗੀ, ਪਰ ਕਹਿੰਦੇ ਹੈ ਕਿ ਜਦੋਂ ਸ਼੍ਰੀ ਪ੍ਰਭੂ ਰਾਮ ਜੀ ਨੇ ਜਨਮ ਲਿਆ ਤਾਂ ਉਹ ਉਹਨਾਂ ਦੀ ਮ੍ਰਿਤੂ ਦਾ ਕਾਰਨ ਵੀ ਬਣੇ। ਸੋ ਜੋ ਸ਼੍ਰੀ ਹਨੂਮਾਨ ਜੀ ਦਾ ਰੂਪ ਜਾਂ ਹਨੂਮਾਨ ਜੀ ਦਾ ਕਿਰਦਾਰ ਨਿਭਾਉਂਦੇ ਹੈ ਬਰਮੀ ਸਾਹਿਬ ਜੀ। ਬਰਮੀ ਸਾਹਿਬ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸੋ ਬਰਮੀ ਸਾਹਿਬ, ਕਿੰਨੀ ਦੇਰ ਹੋ ਗਈ ਸ਼੍ਰੀ ਹਨੂਮਾਨ ਜੀ ਦਾ ਰੋਲ ਨਿਭਾਉਂਦੇ?
ਪ੍ਰਭੂ ਰਾਮ ਦੇ ਆਸ਼ੀਰਵਾਦ ਨਾਲ ਤੇ ਮਹਾਵੀਰ ਜੀ ਦੀ ਕਿਰਪਾ ਨਾਲ ਮੈਨੂੰ ਉਨੱਤੀ ਸਾਲ ਹੋ ਗਏ ਤੇ ਤੀਹਵਾਂ ਸਾਲ ਹੈ ਤੇ ਅਸੀਂ ਪ੍ਰਭੂ ਦੇ ਚਰਨਾਂ 'ਚ ਇਹੀ ਬੇਨਤੀ ਕਰ ਰਹੇ ਹਾਂ ਮੈਂ ਹਰ ਸਾਲ ਕਿ ਜਦ ਤੱਕ ਇਹ ਜੀਵਨ ਹੈ, ਜਦ ਤੱਕ ਤੁਹਾਡਾ ਹੁਕਮ ਹੈ, ਸਾਨੂੰ ਇਸ ਸੇਵਾ ਦਾ ਮੌਕਾ ਦਿੰਦੇ ਰਹੋ।
ਸੋ ਹਨੂਮਾਨ ਜੀ ਦਾ ਜਦੋਂ ਰੋਲ ਨਿਭਾਉਂਦੇ ਆਪਾਂ ਤਾਂ ਉਸ ਵਿੱਚ ਕੁਝ ਨਿਯਮ ਵੀ ਹੁੰਦੇ ਆ। ਸੋ ਤੁਸੀਂ ਆਪਣੀ ਜੋ ਇਹ ਜਨਤਾ ਹੈ ਜਾਂ ਆਪਣੇ ਜੋ ਕੁਰਾਲੀ ਦੇ ਲੋਕ ਕੀ ਨੇ, ਉਹ ਜ਼ਰੂਰ ਸੁਣਨਾ ਚਾਹੋਗੇ ਕਿ ਉਹ ਕਿਹੋ ਜਿਹੇ ਨਿਯਮ ਹੁੰਦੇ ਆ।
ਅਮ ਸਭ ਤੋਂ ਬੜਾ ਨਿਯਮ ਤੇ ਸ਼ਰਧਾ ਹੈ ਜੀ। ਜੇ ਬੰਦੇ 'ਚ ਭਾਵ ਨਹੀਂ ਹੈ, ਸ਼ਰਧਾ ਨਹੀਂ ਹੈ, ਫਿਰ ਕੋਈ ਸਟੇਜ 'ਪਰ ਰੋਲ ਕਰਨ ਦਾ ਫਾਇਦਾ ਨਹੀਂ। ਇਕੱਲੇ ਹਨੂਮਾਨ ਜੀ ਦਾ ਨਹੀਂ, ਚਾਹੇ ਉਹ ਇੱਕ ਮਾਲੀ ਦਾ ਰੋਲ ਹੈ, ਚਾਹੇ ਇੱਕ ਮੰਤਰੀ ਦਾ ਰੋਲ ਹੈ, ਚਾਹੇ ਉਹ ਸਰੂਪਨਖਾ ਦਾ ਰੋਲ ਹੈ, ਚਾਹੇ ਰਾਮਚੰਦਰ ਦਾ ਰੋਲ ਹੈ, ਮੇਨ ਹੈ ਭਾਵ। ਮੈਂ ਤਾਂ ਹਰ ਵਾਰ ਚੈਨਲ ਦੇ ਮਾਧਿਅਮ ਤੋਂ ਸਾਰਿਆਂ ਨੂੰ ਇਹ ਗੱਲ ਕਹਿਣਾ ਕਿ ਇਹ ਇਕੱਲੀ ਰਾਮਲੀਲਾ ਨਹੀਂ, ਇਹ ਇੱਕ ਪੂਰੇ ਹਿੰਦੁਸਤਾਨ 'ਚ ਯੱਗ ਚੱਲਦੇ ਹੈ। ਇਹ ਸਾਡੇ ਸ਼ਹਿਰ 'ਚ ਵੀ ਯੱਗ ਹੈ, ਅਸੀਂ ਉਹਨਾਂ ਦੀ ਆਹੂਤੀਆਂ ਪਾ ਰਹੇ ਹਾਂ। ਇਹ ਵਿਸ਼ਵ ਕਲਿਆਣ ਲਈ ਰਾਮਲੀਲਾ ਹੁੰਦੀ ਹੈ। ਇਹ ਬਹੁਤ ਕੁਝ ਸਿਖਾ ਕੇ ਜਾਂਦੀ ਹੈ। ਹਰ ਇੱਕ ਕਿਰਦਾਰ, ਚਾਹੇ ਉਹ ਦਸ਼ਰਥ ਜੀ ਹੈ, ਚਾਹੇ ਜਨਕ ਜੀ ਹੈ, ਚਾਹੇ ਮਰਿਆਦਾ ਪੁਰਸ਼ੋਤਮ ਪ੍ਰਭੂ ਰਾਮ ਹੈ, ਚਾਹੇ ਭਗਤ ਹਨੂਮਾਨ ਜੀ ਹੈ, ਚਾਹੇ ਵਿਭੀਸ਼ਣ ਜੀ ਹੈ, ਕੋਈ ਵੀ ਹੈ, ਚਾਹੇ ਰਾਵਣ ਜੀ, ਮੇਘਨਾਥ, ਸਭ ਆਪਣੇ ਆਪਣੇ ਕਿਰਦਾਰਾਂ ਨੂੰ ਪੂਰੇ ਸ਼ਰਧਾ ਨਾਲ ਨਿਭਾਵਣ, ਤਾਂ ਕਿ ਇਹ ਮੰਚ ਦੀ ਬਹੁਤ ਮਰਿਆਦਾ ਹੁੰਦੀ ਹੈ, ਕਿਉਂਕਿ ਇਹ ਸਾਕਸ਼ਾਤ ਸਟੇਜ ਨਹੀਂ, ਸਾਕਸ਼ਾਤ ਸਰਸਵਤੀ ਦਾ ਰੂਪ ਹੈ, ਜੋ ਕਿ ਅਸੀਂ ਇਹਨਾਂ ਦੇ ਆਸ਼ੀਰਵਾਦ ਨਾਲ ਹੀ ਆਪਣਾ ਪੂਰੇ ਚਰਿੱਤਰ ਜੋ ਰਾਮਚਰਿਤ ਮਾਨਸ ਦੇ ਵਿੱਚ ਅਸੀਂ ਆਪਣੇ ਚਰਿੱਤਰ ਕਰੈਕਟਰ ਨਿਭਾਉਂਦੇ ਹਾਂ, ਸਿਰਫ ਉਹਨਾਂ ਦੇ ਹੀ ਆਸ਼ੀਰਵਾਦ ਨਾਲ।
ਸਾਡੇ ਨਾਲ ਮੌਜੂਦ ਨੇ ਰਾਮਲੀਲਾ ਕਮੇਟੀ ਦੇ ਪ੍ਰਧਾਨ ਵਿਕਰਮ ਰਠੌੜ ਜੀ, ਜਿਨ੍ਹਾਂ ਨੂੰ ਕਿ ਸਾਰਾ ਹੀ ਸ਼ਹਿਰ ਗੋਪੀ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਸੋ ਪ੍ਰਧਾਨਗੀ ਤਾਂ ਸਾਰੇ ਕਰਦੇ ਨੇ, ਪਰ ਨਿਵਾਸੀ ਪਹਿਲੀ ਵਾਰ ਅਜਿਹਾ ਪ੍ਰਧਾਨ ਦੇਖ ਰਹੇ ਨੇ ਜੋ ਕਿ ਸ਼੍ਰੀ ਰਾਮ ਜੀ ਦੇ ਨਾਲ ਇੰਨਾ ਪਿਆਰ ਕਰਦੇ ਨੇ ਕਿ ਕਈ ਵਾਰ ਤਾਂ ਉਹ ਇਮੋਸ਼ਨਲ ਵੀ ਹੋ ਜਾਂਦੇ ਨੇ। ਸੋ ਪ੍ਰਧਾਨਗੀ ਦੇ ਨਾਲ ਨਾਲ ਉਹ ਸ਼੍ਰੀ ਪਰਸ਼ੂਰਾਮ, ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦਾ ਜੋ ਰੋਲ ਹੈ, ਉਹ ਵੀ ਅਦਾ ਕਰਦੇ ਨੇ। ਸੋ ਗੱਲਬਾਤ ਕਰਦੇ ਹਾਂ ਪ੍ਰਧਾਨ ਜੀ ਨਾਲ। ਗੋਪੀ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਜੀ।
ਸੋ ਗੋਪੀ ਜੀ, ਰਾਮਲੀਲਾ ਕਮੇਟੀ ਦੀ ਪ੍ਰਧਾਨਗੀ ਤੁਹਾਨੂੰ ਸ਼੍ਰੀ ਪ੍ਰਭੂ ਰਾਮ ਜੀ ਨੇ ਬਖਸ਼ੀ ਹੋਈ ਹੈ। ਸੋ ਸਾਰੇ ਜੋ ਤੁਹਾਡੀ ਮੈਨੇਜਮੈਂਟ ਹੈ, ਉਹਨੂੰ ਆਪਣੇ ਨਾਲ ਲੈ ਕੇ ਚੱਲਦੇ ਹੋ। ਸੋ ਕਿੱਦਾਂ ਕਹੋਗੇ, ਸੋ ਕੀ ਕਹਿਣਾ ਚਾਹੋਗੇ?
ਪਹਿਲਾਂ ਮੈਂ ਸਾਰੇ ਸ਼ਹਿਰ ਕੁਰਾਲੀ ਨਿਵਾਸੀਆਂ ਨੂੰ ਮੈਂ ਪ੍ਰਭੂ ਸ਼੍ਰੀ ਰਾਮ ਜੀ ਦੀ ਜੋ ਰਾਮਲੀਲਾ ਦੋ ਅਕਤੂਬਰ ਤੋਂ ਗਿਆਰਾਂ ਅਕਤੂਬਰ ਤੱਕ ਹੋਣ ਵਾਲੀ ਹੈ, ਮੈਂ ਉਹਦੇ ਲਈ ਸਭ ਨੂੰ ਪ੍ਰਾਰਥਨਾ ਕਰੂੰਗਾ, ਬੇਨਤੀ ਕਰੂੰਗਾ ਕਿ ਤੁਸੀਂ ਕ੍ਰਿਸ਼ਨਾ ਮੰਡੀ ਦੋ ਤੋਂ ਆਪਣੀ ਰਾਮਲੀਲਾ ਸਟਾਰਟ ਹੋਏਗੀ ਤੇ ਔਰ ਮਤਲਬ ਕਿ ਇਸ ਵਾਰੀ ਜੋ ਤੁਹਾਨੂੰ ਇਸ ਵਾਰੀ ਰਾਮਲੀਲਾ ਦਿਖਾਈ ਜਾਏਗੀ, ਬਹੁਤ ਹੀ ਬਹੁਤ ਜ਼ਿਆਦਾ ਡਿਜੀਟਲ ਡਿਜੀਟਲ ਸਿਸਟਮ 'ਚ ਦਿਖਾਈ ਜਾਏਗੀ। ਮਤਲਬ ਕਿ ਜੋ ਪਿਛਲੀ ਵਾਰ ਤੁਸੀਂ ਨੇ ਮਤਲਬ ਕਿ ਰਾਮਲੀਲਾ ਦੇਖੀ ਸੀਗੀ, ਉਹ ਵੀ ਬਹੁਤ ਜ਼ਿਆਦਾ ਇੰਪਰੂਵਮੈਂਟ ਕੀਤੀ ਸੀਗੀ, ਤਾਂ ਇਸ ਵਾਰ ਵੀ ਆਪਾਂ ਉਸ ਤੋਂ ਅਲੱਗ ਇੰਪਰੂਵਮੈਂਟ ਕੀਤੀ ਉਹਦੇ 'ਚ ਰਾਮਲੀਲਾ 'ਚ ਕੀਤੀ ਗਈ ਨੇ। ਤੇ ਮੈਂ ਕਹਿਣਾ ਚਾਹੂੰਗਾ ਕਿ ਪ੍ਰਭੂ ਸ਼੍ਰੀ ਰਾਮ ਜੀ ਦੀ ਸੇਵਾ ਦੇ ਲਈ ਜੋ ਮੈਨੂੰ ਪ੍ਰਭੂ ਸ਼੍ਰੀ ਰਾਮ ਜੀ ਨੇ ਮੈਨੂੰ ਇੱਕ ਪਿਆਰ ਬਖਸ਼ਿਆ ਹੈ, ਪ੍ਰਭੂ ਸ਼੍ਰੀ ਰਾਮ ਜੀ ਦਾ ਮੈਂ ਸਮਝ ਲਓ ਜੀ ਕਿ ਨਾਰਾਇਣੀ ਅਵਤਾਰ ਜੋ ਹੈ ਕਿ ਉਹਨਾਂ ਦੇ ਮਤਲਬ ਕਿ ਇੱਕ ਪਿਆਰ ਦੇ ਰੂਪ 'ਚ ਮੈਂ ਉਰੇ ਪ੍ਰਭੂ ਸ਼੍ਰੀ ਰਾਮ ਜੀ ਦੀ ਸੇਵਾ ਕਰਦਾ ਹਾਂ। ਤੇ ਔਰ ਦੂਸਰੀ ਗੱਲ ਕਿਆ ਚੱਕਰ ਹੈ ਜੀ, ਆਪਣੇ ਜੋ ਮੈਨੇਜਮੈਂਟ ਦੇ ਸਾਰੇ ਵੀ ਸਾਡੇ ਮੈਂਬਰ ਹੈ ਜੀ, ਸਾਡੇ ਸੰਦੀਪ ਨੋਨੀ ਜੀ, ਸਾਡੇ ਮਨੀਸ਼ ਭਈਆ, ਰਵੀ ਖੱਟੀ ਜੀ, ਨਰੇਸ਼ ਕੁਮਾਰ ਨੋਨਾ ਜੀ, ਸੰਜੀਵ ਜੀ, ਬਾਬੂ ਰਾਮ ਜੀ, ਸੰਗਰਾਮ ਜੀ, ਆਪਣੇ ਅਕਸ਼ਰ ਜੀ ਔਰ ਤ੍ਰਿਸ਼ੂ ਜੀ, ਹੋਰ ਵੀ ਸਾਡੇ ਕੁਝ ਸਮੂਹ ਮੈਂਬਰ ਹੈ ਸਾਡੇ ਮੈਨੇਜਮੈਂਟ ਦੇ, ਉਹ ਬਹੁਤ ਹੀ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਮੈਨੂੰ। ਤੇ ਮੈਨੂੰ ਰਾਮਲੀਲਾ ਕਮੇਟੀ 'ਚ ਮੈਨੂੰ ਪ੍ਰਧਾਨ ਬਣਾਉਣ ਵਾਲੇ ਮੇਰੇ ਮੈਨੇਜਮੈਂਟ ਹੈ। ਔਰ ਪਿਛਲੀ ਵਾਰੀ ਮੇਰੇ ਮੈਨੇਜਮੈਂਟ ਨੇ ਮੈਨੂੰ ਬਹੁਤ ਪਿਆਰ ਦਿੱਤਾ ਹੈ, ਕਿਉਂਕਿ ਦੇਖੋ ਜੀ, ਅਗਰ ਟੀਮ ਵਰਕ ਅਗਰ ਕਰਨਾ ਹੁੰਦਾ ਤਾਂ ਮੈਨੇਜਮੈਂਟ ਦੇ ਨਾਲ ਹੀ ਹੁੰਦਾ ਜੀ। ਅਗਰ ਮੈਨੇਜਮੈਂਟ ਸਾਥ ਦਿੰਦੀ ਹੈ ਤਾਂ ਹੀ ਟੀਮ ਵਰਕ ਹੁੰਦਾ। ਤੇ ਦੇਖੋ, ਇਕੱਲਾ ਤਾਂ ਮੈਂ ਕੁਝ ਨਹੀਂ ਕਰ ਸਕਦਾ, ਅਗਰ ਟੀਮ ਮੇਰੇ ਨਾਲ ਖੜੀ ਹੈ ਤਾਂ ਹੀ ਮੈਂ ਅੱਗੇ ਵੱਧਦਾ ਜੀ। ਤੇ ਔਰ ਪਿਛਲੀ ਵਾਰੀ ਤੁਹਾਡੇ ਸਾਹਮਣੇ ਜੋ ਵੀ ਇਸ ਵਾਰੀ ਮਤਲਬ ਕਿ ਤੁਹਾਡੇ ਪਿਆਰ ਮੁਹੱਬਤ ਨਾਲ ਜੀ ਆਪਾਂ ਪਿਛਲੀ ਵਾਰੀ ਰਾਮਲੀਲਾ ਦਿਖਾਈ ਤੀ, ਪ੍ਰਭੂ ਸ਼੍ਰੀ ਪ੍ਰਭੂ ਸ਼੍ਰੀ ਰਾਮ ਜੀ ਦਾ ਜੋ ਕਿਰਦਾਰ ਦਿਖਾਏ ਗਏ ਸਾਡੇ ਰਵੀ ਖੱਟੀ ਜੀ, ਸਾਡੇ ਬਜਰੰਗਬਲੀ ਹਨੂੰਮਾਨ ਜੀ ਦਾ ਰੋਲ ਦਿਖਾਏ ਗਏ ਨੇ ਆਪਣੇ ਮਨੀਸ਼ ਵਰਮੀ ਜੀ, ਔਰ ਰਾਵਣ ਜੀ ਦਾ ਰੋਲ ਦਿਖਾਏ ਗਏ ਨੇ ਨੋਨੀ ਗੁਪਤਾ ਜੀ। ਇਹਨਾਂ ਨੇ ਵੀ ਇੱਕ ਮਤਲਬ ਕਿ ਬਹੁਤ ਹੀ ਬਹੁਤ ਜ਼ਿਆਦਾ ਮਤਲਬ ਕਿ ਸੇਵਾ ਕਰੀ ਹੈ ਆਪਣੇ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੂੰਗਾ ਕਿ ਇੱਕ ਰੋਲ ਵੀ ਕਰਾਉਂਦੇ ਨੇ ਤੇ ਆਪਣਾ ਉਸ ਤੋਂ ਬਾਅਦ ਸੇਵਾ ਵੀ ਕਰਦੇ ਨੇ ਮਨੀਸ਼ ਵਰਮੀ ਜੀ ਔਰ ਆਪਣੇ ਨੋਨੀ ਭਈਆ, ਮਤਲਬ ਕਿ ਇੱਕ ਸਾਡੇ ਸਹਾਇਕ ਡਾਇਰੈਕਟਰ ਗੁਰਜੀਤ ਸਿੰਘ ਪੱਪੀ ਜੀ ਵੀ ਹੈ।
ਸੋ ਤੁਹਾਡਾ ਕਹਿਣ ਦਾ ਮਕਸਦ ਹੈ ਕਿ ਜੋ ਤੁਹਾਡੇ ਸੀਨੀਅਰ ਨੇ, ਉਹਨਾਂ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਅੱਗੇ।
ਜੀ ਜੀ, ਦੇਖੋ ਜੀ, ਗੱਲ ਇੱਦਾਂ ਹੈ ਕਿ ਮੈਂ ਤਾਂ ਘੱਟੋ ਘੱਟ ਮੈਂ ਛੋਟਾ ਹੁੰਦਾ ਸੀਗਾ, ਮੈਂ ਇਹਨਾਂ ਨੂੰ ਦੇਖ ਦੇਖ ਕੇ ਬੜਾ ਹੋਇਆ ਕਿ ਮੇਰੇ ਇੱਕ ਦਿਲ ਦੇ ਅੰਦਰ ਪ੍ਰੇਮ, ਮੇਰਾ ਉਤਸ਼ਾਹ ਸੀਗਾ ਕਿ ਹਾਂ ਕਿ ਮੈਂ ਰਾਮਲੀਲਾ ਕਮੇਟੀ ਨਾਲ ਜੁੜਾਂ। ਤੇ ਬਸ ਦੇਖ ਲਓ ਜੀ, ਪ੍ਰਭੂ ਸ਼੍ਰੀ ਰਾਮ ਜੀ ਦੀ ਇੰਨੀ ਕਿਰਪਾ ਹੋਈ ਹੈ, ਮੇਰੇ ਮੈਨੇਜਮੈਂਟ, ਮੇਰੇ ਮੇਰੇ ਬੜੇ ਵੀਰਾਂ ਦੀ ਇੰਨੀ ਸਪੋਰਟ ਹੋਈ ਹੈ ਕਿ ਮੈਂ ਇਸ ਟਾਈਮ ਪ੍ਰਧਾਨ ਦੇ ਮਤਲਬ ਕਿ ਪੋਸਟ ਤੇ ਬੈਠਾ। ਤੋ ਦੇਖੋ ਜੀ, ਪ੍ਰਧਾਨ ਤਾਂ ਇੱਕ ਜੋ ਹੁੰਦਾ ਇੱਕ ਮੇਨ ਮੋਹਰਾ ਹੁੰਦਾ ਹੀ ਚਲਾਉਣੇ ਵਾਸਤੇ ਕਿ ਕਿਉਂਕਿ ਇੱਕ ਟੀਮ ਵਰਕ ਨੂੰ ਇੱਕ ਪ੍ਰਧਾਨ ਦੀ ਜ਼ਰੂਰਤ ਪੈਂਦੀ ਹੈ, ਤੇ ਟੀਮ ਵਰਕ ਤਾਂ ਹੁੰਦੀ ਹੈ ਜੀ ਸਾਡੇ ਮੈਨੇਜਮੈਂਟ ਸਾਡੇ ਪਿੱਛੇ ਖੜੇ ਨੇ। ਤੇ ਔਰ ਮੈਂ ਸਾਰੀ ਮੈਨੇਜਮੈਂਟ ਦਾ ਸ਼ੁਕਰੀਆ ਅਦਾ ਕਰਨਾ ਚਾਹੂੰਗਾ ਔਰ ਸਾਡੇ ਸਾਡੇ ਸਹਾਇਕ ਡਾਇਰੈਕਟਰ ਗੁਰਜੀਤ ਸਿੰਘ ਪੱਪੀ ਜੀ, ਉਹ ਵੀ ਸਾਡਾ ਬਹੁਤ ਸਹਿਯੋਗ ਕਰਦੇ ਨੇ। ਉਹ ਮਤਲਬ ਕਿ ਜਸਟ ਐਕਣਾ ਹੈ ਜੀ ਕਿ ਜਿਕਣਾ ਕਿ ਕਲੈਕਸ਼ਨ ਵੀ ਜਿਕਣਾ ਹੁੰਦੀ ਹੈ, ਉਹਨਾਂ ਨੇ ਸਾਡੇ ਵਾਸਤੇ ਬਹੁਤ ਸੇਵਾ ਕਰੀ ਹੈ। ਔਰ ਜਿੱਦਾਂ ਵੀ ਨੋਨੀ ਭਈਆ ਨਹੀਂ ਹੁੰਦੇ, ਮਨੀਸ਼ ਵਰਮੀ ਜੀ ਨਹੀਂ ਹੁੰਦੇ, ਫਿਰ ਉਹ ਪਿੱਛੇ ਦੇ ਬੱਚਿਆਂ ਨੂੰ ਟ੍ਰੇਨਡ ਸਹਾਇਕ ਆਪਣੇ ਗੁਰਜੀਤ ਸਿੰਘ ਪੱਪੀ ਜੀ ਕਰਦੇ ਨੇ, ਤੇ ਉਹਨਾਂ ਦਾ ਵੀ ਬਹੁਤ ਬਹੁਤ ਸਹਿਯੋਗ ਹੈ। ਔਰ ਮੈਂ ਇੱਕ ਸਭ ਤੋਂ ਜੋ ਮੇਨ ਗੱਲ ਹੈ, ਮੈਂ ਕੁਰਾਲੀ ਸ਼ਹਿਰ ਨਿਵਾਸੀਆਂ ਨੂੰ ਕਹਿਣਾ ਚਾਹੂੰਗਾ ਕਿ ਜਿਹੜੇ ਆਪਣੇ ਬੱਚੇ ਨੇ, ਜੋ ਛੋਟੇ ਛੋਟੇ ਬੱਚੇ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਸੋਸ਼ਲ ਮੀਡੀਆ ਤੇ ਉਲਝੇ ਹੋਏ ਨੇ, ਤੇ ਉਹਨਾਂ ਨੂੰ ਮੈਂ ਕਹੂੰਗਾ ਕਿ ਤੁਸੀਂ ਪੂਰੇ ਪ੍ਰਭੂ ਸ਼੍ਰੀ ਰਾਮ ਜੀ ਦੀ ਇੱਕ ਜੋ ਰਾਮਚਰਿਤ ਮਾਨਸ ਦਿਖਾਇਆ ਜਾਂਦਾ ਹੈ, ਇੱਕ ਤਰ੍ਹਾਂ ਦੇ ਨਾਲ ਤੁਸੀਂ ਸੋਚ ਲਓ ਕਿ ਅਗਰ ਆਪਾਂ ਮੰਦਿਰ 'ਚ ਮੱਥਾ ਟੇਕਣ ਜਾਂਦੇ ਹਾਂ, ਇੱਕ ਪ੍ਰਤੀ ਪ੍ਰਭੂ ਸ਼੍ਰੀ ਰਾਮ ਜੀ ਦੀ ਪ੍ਰਤਿਮਾ ਹੁੰਦੀ ਹੈ, ਆਪਾਂ ਉਹਨਾਂ ਨੂੰ ਦੇਖ ਕੇ ਇੱਕ ਮਤਲਬ ਕਿ ਆਰਤੀ ਕਰਦੇ ਨੇ, ਬੱਚੇ ਨੂੰ ਪਤਾ ਲੱਗਦਾ ਕਿ ਸਾਡੇ ਪ੍ਰਭੂ ਸ਼੍ਰੀ ਰਾਮ ਜੀ ਹੈ। ਤੇ ਇੱਕ ਤਰ੍ਹਾਂ ਦੇ ਨਾਲ ਉਰੇ ਵੀ ਇੱਕ ਤਰ੍ਹਾਂ ਦੇ ਨਾਲ ਰਾਮਚਰਿਤ ਮਾਨਸ ਜਿੱਕਣਾ ਰਮਾਇਣ ਦੇ ਰੂਪ ਵਿੱਚ ਲੀਲਾ ਦਿਖਾਈ ਜਾਂਦੀ ਹੈ ਪ੍ਰਭੂ ਸ਼੍ਰੀ ਰਾਮ ਜੀ ਦੀ। ਤਾਂ ਇਹ ਲੀਲਾ ਅਸੀਂ ਇਸ ਲਈ ਦਿਖਾਉਂਦੇ ਹਾਂ ਕਿ ਜਿਹੜੇ ਆਉਣ ਵਾਲੀ ਪੀੜ੍ਹੀ ਹੈ ਉਹਨਾਂ ਨੂੰ ਇਸ ਚੀਜ਼ ਤੋਂ ਕੁਝ ਸਿੱਖਿਆ ਮਿਲੇ। ਔਰ ਜੋ ਬੱਚੇ ਅੱਜ ਕੱਲ੍ਹ ਸੋਸ਼ਲ ਨੈਟਵਰਕ ਤੇ ਉਲਝੇ ਹੋਏ ਆ, ਕਾਰਟੂਨ ਨੈਟਵਰਕ ਵਗੈਰਾ ਜੋ ਵੀ ਹੈ, ਉਹਨਾਂ ਨੂੰ ਪਤਾ ਨਹੀਂ ਕਿ ਸਾਡੇ ਜੋ ਬਜ਼ੁਰਗ ਜੀ ਹੈ, ਜਿਹੜੇ ਸਾਡੇ ਪ੍ਰਭੂ ਸ਼੍ਰੀ ਰਾਮ ਜੀ ਹੈ, ਪੁਰਸ਼ੋਤਮ ਮਰਿਆਦਾ ਪੁਰਸ਼ੋਤਮ ਕਿਹਾ ਗਿਆ ਜਿਨ੍ਹਾਂ ਨੂੰ ਜੀ, ਉਹਨਾਂ ਨੇ ਮਤਲਬ ਕਿ ਇੱਕ ਕਹਿੰਦੇ ਕਿ ਇੱਕ ਨਾਰਾਇਣੀ ਅਵਤਾਰ ਪ੍ਰਭੂ ਸ਼੍ਰੀ ਰਾਮ ਜੀ ਹੈ, ਤਾਂ ਉਹ ਜੀ ਤਿੰਨ ਤ੍ਰਿਲੋਕੀਨਾਥ ਹੈ ਜੀ, ਉਹਨਾਂ ਦੇ ਉੱਪਰ ਤਾਂ ਕੁਛ ਨਹੀਂ ਹੈ। ਉਹਨਾਂ ਨੇ ਇੱਕ ਇਨਸਾਨ ਦੇ ਰੂਪ ਮਾ ਆ ਕੇ, ਪ੍ਰਭੂ ਸ਼੍ਰੀ ਰਾਮ ਜੀ ਦੇ ਰੂਪ ਮਾ ਆ ਕੇ ਇੱਕ ਲੀਲਾ ਦਿਖਾਈ ਹੈ। ਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਕਹੂੰਗਾ ਕਿ ਜੋ ਰਾਵਣ ਸੀਗਾ ਜੀ, ਰਾਵਣ ਨੇ ਬ੍ਰਹਮਾ ਜੀ ਤੇ ਭੋਲੇਨਾਥ ਜੀ ਤੇ ਇੱਕ ਵਰਦਾਨ ਮੰਗਿਆ। ਕਹਿੰਦੇ ਜੀ ਕਿ ਕਿ ਮੈਨੂੰ ਇਹੋ ਜਿਹਾ ਵਰਦਾਨ ਦਿਓ ਕਿ ਨਾ ਮੈਂ ਰਾਖਸ਼ ਤੇ ਮਰਾਂ, ਨਾ ਮੈਂ ਦੇਵਤਾ ਤੇ ਮਰਾਂ, ਮੈਨੂੰ ਕੋਈ ਵੀ ਐਜਾ ਮਤਲਬ ਕਿ ਜੋ ਵੀ ਮਤਲਬ ਕਿ ਮੈਨੂੰ ਮਾਰ ਨਾ ਸਕੇ ਜੀ। ਪਰ ਰਾਵਣ ਇੱਕ ਸਭ ਤੋਂ ਬੜੀ ਗਲਤੀ ਕਰ ਗਿਆ, ਉਹ ਮਨੁੱਖ ਨੂੰ ਭੁੱਲ ਗਿਆ, ਇਨਸਾਨ ਨੂੰ ਭੁੱਲ ਗਿਆ। ਉਹ ਕਹਿੰਦਾ ਕਿ ਅਗਰ ਰਾਖਸ਼ ਨਹੀਂ ਮਾਰ ਸਕਦੇ, ਪਰਮਾਤਮਾ ਨਹੀਂ ਮਾਰ ਸਕਦਾ, ਮੈਨੂੰ ਮਾਰ ਵੀ ਕੌਣ ਸਕਦਾ ਹੈ? ਤਾਂ ਫਿਰ ਨਾਰਾਇਣੀ ਭਗਵਾਨ ਨੇ, ਪ੍ਰਭੂ ਸ਼੍ਰੀ ਰਾਮ ਜੀ ਨੇ ਇੱਕ ਇਨਸਾਨ ਦਾ ਰੂਪ ਲੈ ਕੇ ਉਹਨਾਂ ਨੂੰ ਇਨਸਾਨ ਦਾ ਰੂਪ ਲੈ ਕੇ ਉਹਨਾਂ ਨੂੰ ਮਾਰਿਆ। ਤਾਂ ਇਸ ਲਈ ਮੈਂ ਤੁਹਾਨੂੰ ਦੱਸੂੰਗਾ ਕਿ ਮੈਂ ਸਾਰੇ ਕੁਰਾਲੀ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਸਾਡੀ ਰਾਮਲੀਲਾ ਕਮੇਟੀ ਸਮੂਹ, ਸਾਡੀ ਕਮੇਟੀ ਤੁਹਾਡੇ ਤੇ ਰਿਕੁਐਸਟ ਕਰਦੀ ਹੈ, ਤੁਹਾਡੇ ਤੇ ਨਿਵੇਦਨ ਕਰਦੀ ਹੈ ਕਿ ਦੋ ਅਕਤੂਬਰ ਤੋਂ ਜੋ ਆਉਣੇ ਵਾਲੀ ਸਾਡੀ ਰਾਮਲੀਲਾ ਹੈ, ਉਹ ਸਾਡੇ ਬੱਚਿਆਂ ਸਮੇਤ ਤੁਸੀਂ ਦੇਖਣ ਆਓ। ਔਰ ਪ੍ਰਭੂ ਸ਼੍ਰੀ ਰਾਮ ਜੀ ਦਾ ਜੋ ਚਰਿੱਤਰ ਹੈ, ਜੋ ਮਤਲਬ ਕਿ ਪ੍ਰਭੂ ਸ਼੍ਰੀ ਰਾਮ ਜੀ ਦੇ ਕਿਰਦਾਰ ਨੇ, ਬਜਰੰਗਬਲੀ ਦੇ ਕਿਰਦਾਰ ਨੇ, ਰਾਵਣ ਜੀ ਦੇ ਕਿਰਦਾਰ ਨੇ, ਸੀਤਾ ਮਾਤਾ ਦੇ ਕਿਰਦਾਰ ਨੇ, ਉਹ ਬੱਚਿਆਂ ਨੂੰ ਦਿਖਾਓ, ਕੁਝ ਬੱਚਿਆਂ ਨੂੰ ਉਸ ਤੋਂ ਸਿੱਖਿਆ ਮਿਲਦੀ ਹੈ। ਤਾਂ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਸਾਰੇ ਕੁਰਾਲੀ ਸ਼ਹਿਰ ਨਿਵਾਸੀ ਪੂਰੇ ਦੋ ਅਕਤੂਬਰ ਕ੍ਰਿਸ਼ਨਾ ਮੰਡੀ 'ਚ ਪਹੁੰਚੋ ਔਰ ਆਪਣੇ ਬੱਚਿਆਂ ਨੂੰ ਲੈ ਕੇ ਆਓ, ਉਹਨਾਂ ਨੂੰ ਸਿੱਖਿਆ ਦਿਓ, ਮੇਰੀ ਤਾਂ ਇੱਕ ਆਹੀ ਮਤਲਬ ਕਿ ਹੋਈ ਕੋਸ਼ਿਸ਼ ਹੈ ਜੀ, ਜਿਹੜੀ ਸਾਡੀ ਰਮਾਇਣ ਹੈ ਜੀ, ਇਹ ਅਸੀਂ ਅਗਰ ਨਾ ਇਸ ਨੂੰ ਕੰਟੀਨਿਊ ਰੱਖੀਏ ਤਾਂ ਜਿਹੜੀ ਆਉਣੇ ਵਾਲੀ ਪੀੜ੍ਹੀ ਹੈ ਉਹ ਇੱਕ ਤਰ੍ਹਾਂ ਨਾਲ ਵਿਛੜ ਜਾਏਗੀ। ਉਹਨਾਂ ਦੇ ਉਹਨਾਂ ਨੂੰ ਮਤਲਬ ਕਿ ਇੱਕ ਤਰ੍ਹਾਂ ਦੇ ਨਾਲ ਰਮਾਇਣ ਦੇ ਰੂਪ ਕੁਝ ਮਤਲਬ ਕਿ ਪਤਾ ਨਹੀਂ ਚੱਲੇਗਾ ਕਿ ਰਮਾਇਣ ਕਿਆ ਥੀ। ਤਾਂ ਇਸ ਲਈ ਅਸੀਂ ਇਹ ਪੁਰਾਣੀ ਪਰੰਪਰਾ ਨੂੰ ਅਸੀਂ ਕਾਇਮ ਕਰਦੇ ਹੋਏ ਬਸ ਆਹੀ ਤੁਹਾਡੇ ਤੇ ਬੇਨਤੀ ਕਰਦੇ ਨੇ ਕਿ ਤੁਸੀਂ ਆਓ, ਆਪਣੇ ਬੱਚਿਆਂ ਜੀ ਨਾਲ ਆਓ, ਆਪਣੇ ਪ੍ਰਭੂ ਸ਼੍ਰੀ ਰਾਮ ਜੀ ਦਾ ਉਰੇ ਚਰਿੱਤਰ ਦਿਖਾਓ ਜੀ।
ਜੈ ਸਿਆਪਤੀ ਰਾਮਚੰਦਰ ਮਹਾਰਾਜ ਕੀ ਔਰ ਪਵਨ ਸੁਤ ਹਨੂਮਾਨ ਕੀ ਜੈ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਚੰਦਰ ਮਹਾਰਾਜ ਕੀ ਜੈ, ਹਨੂਮਾਨ ਕੀ ਜੈ, ਜੈ ਸ਼੍ਰੀ।
ਸ਼੍ਰੀ ਰਾਮ।
ਸੋ ਸ਼੍ਰੀ ਰਾਮ ਪ੍ਰਭੂ ਜੀ ਦਾ ਰੋਲ, ਜਿਨ੍ਹਾਂ ਨੂੰ ਕੋਈ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਜੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਸੋ ਉਹਨਾਂ ਦਾ ਕਿਰਦਾਰ ਸਾਡੇ ਵੀਰ ਜੀ ਲਵਲੀ ਜੀ ਨਿਭਾਉਂਦੇ ਨੇ। ਸੋ ਕਿੱਦਾਂ ਨਿਭਾਉਂਦੇ ਨੇ, ਸੇ ਉਹਨਾਂ ਦੇ ਕਿਰਦਾਰ ਨੂੰ ਜੋ ਸ਼੍ਰੀ ਪ੍ਰਭੂ ਰਾਮ ਜੀ ਦਾ ਉਹ ਕਿਰਦਾਰ ਕਰਦੇ ਆ, ਸੋ ਉਸ ਵਕਤ ਉਹਨਾਂ ਦੇ ਮਨ ਵਿੱਚ ਕਿੱਦਾਂ ਦਾ ਮਹਿਸੂਸ ਹੁੰਦਾ ਹੈ, ਸੋ ਗੱਲਬਾਤ ਕਰਦੇ ਹਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸੋ ਲਵਲੀ ਜੀ, ਤੁਸੀਂ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਜੀ ਦਾ ਜੋ ਰੋਲ ਨਿਭਾਉਂਦੇ ਹੋ, ਸੋ ਉਸ ਬਾਰੇ ਜੀ ਕੋਈ ਜਾਣਕਾਰੀ ਦਿਓ।
ਸਭ ਤੋਂ ਪਹਿਲਾਂ ਮੈਂ ਇਹੀ ਕਹਿਣਾ ਚਾਹੂੰਗਾ ਕਿ ਪ੍ਰਭੂ ਰਾਮ ਜੀ ਦੀ ਕਿਰਪਾ ਦੇ ਅਨੁਸਾਰ ਹੀ ਅਸੀਂ ਇਹ ਕੰਮ ਕਰ ਰਹੇ ਹਾਂ। ਵੀ ਜੈ ਜੈਸੀ ਰਹੀ ਭਾਵਨਾ ਜੈਸੀ, ਪ੍ਰਭੂ ਮੂਰਤ ਦੇਖੀ ਤਿਨ ਤੈਸੀ। ਉਸੀ ਹਿਸਾਬ ਦੇ ਨਾਲ ਜੋ ਪ੍ਰਭੂ ਜੀ ਦਾ ਹੁਕਮ ਹੈ ਅਸੀਂ ਕਰ ਰਹੇ ਹਾਂ। ਔਰ ਇਸ ਤੋਂ ਜ਼ਿਆਦਾ ਮੈਂ ਕੁਝ ਨਹੀਂ ਕਹਿ ਸਕਦਾ। ਮੇਰੇ ਬੜੇ ਵੀਰ ਜੀ ਹੈ, ਛੋਟੇ ਵੀਰ ਜੀ ਹੈ, ਬਰਮੀ ਜੀ, ਨੋਨੀ ਜੀ, ਇਹਨਾਂ ਦੇ ਨਾਲ ਸਟੇਜ ਤੇ ਸਟਾਰਟਿੰਗ ਕੀਤੀ ਸੀ ਮੈਂ। ਇਹ ਮੇਰੇ ਤੋਂ ਬਹੁਤ ਜ਼ਿਆਦਾ ਸੀਨੀਅਰ ਹੈ ਤੇ ਬਹੁਤ ਕੁਛ ਇਹਨਾਂ ਤੋਂ ਸਿੱਖਿਆ। ਤੇ ਜਦੋਂ ਤੱਕ ਆਪਾਂ ਇਹ ਸੇਵਾ ਸਾਰੇ ਜਣੇ ਅਸੀਂ ਰਲ ਮਿਲ ਕੇ ਨਿਭਾ ਸਕਦੇ ਹਾਂ, ਜਦ ਤੱਕ ਨਿਭਾਵਾਂਗੇ। ਔਰ ਪ੍ਰਧਾਨ ਜੀ ਸਾਡੇ ਬੜਾ ਅੱਛਾ ਸੈਟਅਪ ਦੇ ਰਹੇ ਸਾਨੂੰ, ਇਸ ਦੇ ਲਈ ਇਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਨਵੇਂ ਬੱਚੇ ਜੋ ਆ ਰਹੇ ਹੈ ਉਹ ਵੀ ਇਸ ਤੋਂ ਬਹੁਤ ਕੁਝ ਸਿੱਖ ਰਹੇ ਹੈ ਇੱਥੇ। ਵੀ ਅੱਗੇ ਆਉਣ ਵਾਲੇ ਹੋਰ ਬੱਚਿਆਂ ਨੂੰ ਵੀ ਜਿਹੜੇ ਨਵੇਂ ਆ, ਅਸੀਂ ਇਹ ਕਹਿ ਰਹੇ ਵੀ ਵੱਧ ਤੋਂ ਵੱਧ ਪ੍ਰਭੂ ਰਾਮ ਦੀ ਸਟੇਜ ਦੇ ਨਾਲ, ਪ੍ਰਭੂ ਰਾਮ ਜੀ ਦੇ ਨਾਲ ਜੁੜੇ, ਤਾਂ ਕਿ ਇਹ ਜੋ ਪੁਰਾਣੀ ਪਰੰਪਰਾ ਇਹ ਚੱਲਦੀ ਰਹੇ ਔਰ ਰਾਮ ਜੀ ਦਾ ਆਸ਼ੀਰਵਾਦ ਸਾਰਿਆਂ ਨੂੰ ਮਿਲਦਾ ਰਹੇ। ਜੈ ਸ਼੍ਰੀ ਰਾਮ।
ਜਿੱਥੇ ਸ਼੍ਰੀ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਜੀ ਦਾ ਨਾਮ ਲਿਆ ਜਾਂਦਾ, ਸੋ ਉਹਨਾਂ ਦਾ ਨਾਮ ਜਦੋਂ ਤੱਕ ਉਹਨਾਂ ਦੇ ਛੋਟੇ ਭਾਈ ਲక్ష్ਮਣ ਜੀ ਦਾ ਨਾਮ ਲਿਆ ਜਾਵੇ ਤਾਂ ਨਾਂ ਅਧੂਰਾ ਰਹਿ ਸਕਦਾ ਹੈ। ਸੋ ਉਹਨਾਂ ਦਾ ਜੋ ਰੋਲ ਨਿਭਾਉਂਦੇ ਨੇ ਸਾਡੇ ਵੀਰ ਜੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ।
ਵੀਰ ਜੀ, ਆਪਣਾ ਨਾਮ?
ਮੇਰਾ ਨਾਮ ਨਰੇਸ਼ ਕੁਮਾਰ ਨੋਨਾ ਹੈ ਜੀ।
ਨੋਨਾ ਜੀ, ਤੁਸੀਂ ਲక్ష్ਮਣ ਜੀ ਦਾ ਜੋ ਕਿਰਦਾਰ ਨਿਭਾਉਂਦੇ ਹੋ, ਕਦੋਂ ਤੋਂ ਨਿਭਾਉਂਦੇ ਆ ਰਹੇ ਹੋ? ਜਦੋਂ ਉਸ ਕਿਰਦਾਰ ਵਿੱਚ ਜਾਂਦੇ ਹੋ, ਸੋ ਕਿੱਦਾਂ ਦਾ ਲੱਗਦਾ?
ਮੈਂ ਦੋ ਹਜ਼ਾਰ ਗਿਆਰਾਂ ਤੋਂ ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਦੇ ਨਾਲ ਇਹ ਕਿਰਦਾਰ ਨਿਭਾਉਂਦਾ ਆ ਰਿਹਾ ਜੀ ਲਕਸ਼ਮਣ ਜੀ ਦਾ, ਤੇ ਇਸ ਸਾਲ ਮੇਰਾ ਚੌਦਵਾਂ ਸਾਲ ਜਾ ਰਿਹਾ ਜੀ ਤੇ ਬਹੁਤ ਵਧੀਆ ਲੱਗ ਰਿਹਾ, ਬਹੁਤ ਕਿਰਪਾ ਹੈ ਪ੍ਰਭੂ ਸ਼੍ਰੀ ਰਾਮ ਜੀ ਦੀ। ਬਾਕੀ ਆਪਾਂ ਤਾਂ ਇਸ ਲਾਇਕ ਨਹੀਂ ਸਮਝਦੇ ਆਪਣੇ ਆਪ ਨੂੰ, ਬਸ ਉਹਨਾਂ ਦਾ ਇੱਕ ਆਸ਼ੀਰਵਾਦ ਹੈ, ਚੱਲ ਰਿਹਾ ਹੈ, ਹੋ ਰਿਹਾ ਹੈ। ਬਾਕੀ ਬਹੁਤ ਪਸੰਦ ਕਰ ਰਹੇ ਆ ਬੰਦੇ, ਦੱਸ ਰਹੇ ਆ ਬਾਹਰ ਜਾ ਕੇ। ਫਿਰ ਜਿਸ ਟਾਈਮ ਜਦ ਅਸੀਂ ਨੀਚੇ ਉਤਰਦੇ ਹਾਂ ਸਟੇਜ ਤੇ, ਜਦੋਂ ਵਿਊ ਮਿਲਦੇ, ਦੱਸਦੇ ਆ, ਪਤਾ ਲੱਗਦਾ ਹੈ, ਬਹੁਤ ਅੱਛਾ ਲੱਗਦਾ ਜੀ, ਬਹੁਤ ਪਿਆਰ ਮਿਲ ਰਿਹਾ ਹੈ।
ਸੋ ਆਪਣੇ ਮਨ ਵਿੱਚ ਕਿੱਦਾਂ ਦਾ ਉਸ ਟਾਈਮ ਮਹਿਸੂਸ ਕੀਤਾ ਜਾਂਦਾ ਹੈ?
ਬਹੁਤ। ਬਸ ਅਸੀਂ ਤਾਂ ਜੀ ਪ੍ਰਭੂ ਦੀ ਕਿਰਪਾ ਅਨੁਸਾਰ ਇਹ ਲਾ ਲਓ ਵੀ ਆਪਣਾ ਕੰਮ ਕਰ ਰਹੇ ਹਾਂ, ਇੱਕ ਡਿਊਟੀ ਜੋ ਉਧਰੋਂ ਲੱਗ ਚੁੱਕੀ ਹੈ ਸਾਡੀ।
ਸੋ ਤੁਹਾਡਾ ਕਹਿਣਾ ਮਕਸਦ ਹੈ ਕਿ ਸ਼੍ਰੀ ਪ੍ਰਭੂ ਰਾਮ ਜੀ ਨੇ ਜੋ ਤੁਹਾਨੂੰ ਸੇਵਾ ਦਿੱਤੀ ਹੈ, ਉਹ ਬਤੌਰ ਸ਼੍ਰੀ ਪ੍ਰਭੂ ਰਾਮ ਜੀ ਦੇ ਚਰਨਾਂ 'ਚ ਰਹਿ ਕੇ ਨਿਭਾਈ ਜਾਂਦੀ।
ਬਿਲਕੁਲ ਜੀ, ਇਹੀ ਮੰਗਦੇ ਹਾਂ ਬਸ ਪ੍ਰਭੂ ਆਪਣੇ ਚਰਨਾਂ ਦੇ ਨਾਲ ਇਸੇ ਤਰ੍ਹਾਂ ਲਗਾ ਰੱਖੇ। ਹਰ ਸਾਲ ਅਸੀਂ ਇਸੇ ਤਰ੍ਹਾਂ ਇਕੱਠੇ ਹੋ ਕੇ ਰਲ ਮਿਲ ਕੇ ਆਪਣਾ ਇਹ ਜੋ ਰਾਮਲੀਲਾ ਸੰਗਠਨ ਹੈ ਆਪਣਾ, ਇਹਨੂੰ ਅੱਗੇ ਵਧਾਈਏ। ਨਏ ਬੱਚੇ ਹਰ ਸਾਲ ਬਹੁਤ ਨਵੇਂ ਆ ਰਹੇ ਹੈ ਇਹਦੇ ਮਾ ਔਰ ਅੱਗੇ ਤੇ ਅੱਗੇ ਜੁੜ ਰਹੇ ਹੈ ਜੀ। ਬਹੁਤ ਅੱਛਾ ਪ੍ਰੋਗਰਾਮ ਚੱਲ ਰਿਹਾ ਹੈ ਔਰ ਸਟੇਜ ਪਹਿਲਾਂ ਨਾਲੋਂ ਬਹੁਤ ਅਪਡੇਟ ਕਰੀ ਵੀ ਹੈ, ਬਹੁਤ ਵਧੀਆ ਕਸਟਿਊਮ ਵਗੈਰਾ ਜੋ ਵੀ ਸਮਾਨ ਹੈ ਸਭ ਵਧੀਆ ਠੀਕ ਚੱਲ ਰਿਹਾ, ਮਿਲ ਰਿਹਾ ਹੈ ਜੀ। ਬਹੁਤ ਕਿਰਪਾ ਜੀ ਪ੍ਰਭੂ ਦੀ ਇਸ ਟਾਈਮ ਜੀ, ਬਹੁਤ ਜ਼ਿਆਦਾ।
ਜੈ ਸ਼੍ਰੀ ਰਾਮ।
ਜੈ ਸ਼੍ਰੀ।
ਸੋ ਸਾਡੇ ਨਾਲ ਮੌਜੂਦ ਨੇ ਸੰਜੀਵ ਕੁਮਾਰ ਜੀ, ਜੋ ਕਿ ਕਾਫੀ ਸ- ਲੰਮੇ ਸਮੇਂ ਤੋਂ ਰਾਮਲੀਲਾ ਦੇ ਵਿੱਚ ਆਪਣਾ ਰੋਲ ਨਿਭਾਉਂਦੇ ਹਨ। ਸੋ ਸੋ ਗੱਲਬਾਤ ਕਰਦੇ ਹਾਂ। ਸੰਜੀਵ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਸੋ ਸੰਜੀਵ ਜੀ, ਰੋਲ ਦਿਆ ਜਾਂਦਾ ਹੈ ਤੇ ਕਿ
ਅ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਬ- ਰੋਲ ਇਸ ਕਮੇਟੀ ਤੋਂ ਮੈਨੂੰ ਤੀਹ ਸਾਲ ਜਿਹੜੀ ਕਰੀ ਹੈ, ਛੋਟੇ ਰੋਲਾਂ ਤੋਂ ਕਰੀ ਹੈ ਜੀ। ਉਸ ਤੋਂ ਬਾਅਦ ਰੋਲ ਦੇ ਵਿੱਚ ਹੁਣ ਮੈਂ ਭਰਤ ਦਾ ਰੋਲ ਤੇ ਆਪਣੇ ਲੇਡੀਜ਼ ਰੋਲ ਜਿੰਨੇ ਵੀ ਹੈਗੇ, ਕਕਈ ਦਾ ਰੋਲ ਮੈਂ ਕਰ ਰਿਹਾ ਤੇ ਕਾਫੀ ਸਮੇਂ ਤੋਂ ਮੈਨੂੰ ਸਿੱਖਣ ਨੂੰ ਮਿਲ ਰਿਹਾ ਹੈ। ਮੈਂ ਤੁਹਾਡੇ ਚੈਨਲ ਰਾਹੀਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਹੁਣ ਸਾਡੇ ਨਾਲ ਬੱਚੇ ਬਹੁਤ ਘੱਟ ਜੁੜਦੇ ਹੈ ਤੇ ਤੁਹਾਡੇ ਚੈਨਲ ਦੇ ਰਾਹੀਂ ਕਿ ਬੱਚਿਆਂ ਨੂੰ ਮੈਂ ਬੱਚਿਆਂ ਦੇ ਮਾਤਾ ਪਿਤਾ ਨੂੰ ਰਿਕੁਐਸਟ ਕਰੂੰਗਾ ਕਿ ਆਉਣ, ਸ੍ਰੀ ਰਾਮਲੀਲਾ ਕਮੇਟੀ ਦੇ ਵਿੱਚ ਆਉਣ ਤੇ ਸਾਡੇ ਨਾਲ ਜੁੜਨ। ਸਾਡੀ ਕਮੇਟੀ ਪਹਿਲੇ ਨਾਲੋਂ ਕਾਫੀ ਪ੍ਰਮੋਸ਼ਨ ਹੋਈ ਹੈ। ਸਾਡੇ ਪ੍ਰਧਾਨ ਨਵੇਂ ਗੋਪੀ ਰਾਣਾ ਜੀ ਚਾਰ ਪੰਜ ਸਾਲ ਤੋਂ ਆਪਣੀ ਸੇਵਾ ਦੇ ਰਹੇ ਹੈ ਤੇ ਇਹਨਾਂ ਦੇ ਨਾਲ ਸਾਡਾ ਟੀਮ ਵਰਕ ਬਹੁਤ ਅੱਛਾ ਹੈਗਾ। ਪੁਰਾਣੇ ਕਲਾਕਾਰ ਹੈ ਸਾਡੇ, ਜੋ ਵੀ ਹੈ ਨਵੇਂ ਬੱਚਿਆਂ ਨੂੰ ਅਸੀਂ ਸਿਖਾਉਣਾ ਚਾਹੁੰਦੇ ਹਾਂ।
ਸੋ ਤੁਸੀਂ ਜੋ ਕਿਆ ਸੰਗ- ਅ, ਜੋ ਕੁਰਾਲੀ ਦੇ ਲੋਕ ਹੈ, ਉਹਨਾਂ ਨੂੰ ਇੱਕ ਅਪੀਲ ਕਰਨਾ ਚਾਹੋਗੇ ਕਿ ਜਦੋਂ ਤੱਕ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਸ਼੍ਰੀ ਪ੍ਰਭੂ ਰਾਮ ਜੀ ਦੇ ਇਤਿਹਾਸ ਬਾਰੇ ਦੱਸਾਂਗੇ ਤਾਂ ਕਿੱਦਾਂ ਪਤਾ ਲੱਗੇਗਾ ਉਹਨਾਂ ਨੂੰ, ਜਦੋਂ ਤੱਕ ਇਸ ਤਾਈਂ ਜੁੜਾਂਗੇ ਨਹੀਂ?
ਹਾਂ, ਇਹ ਗੱਲ ਤੁਹਾਡੀ ਸਹੀ ਹੈ ਵੀ ਇਤਿਹਾਸ ਬਾਰੇ ਦੱਸਣਾ ਜ਼ਰੂਰੀ ਹੈ ਤੇ ਮੇਨ ਗੱਲ ਇਹ ਵੀ ਪੇਰੈਂਟਸ ਦੇ ਉੱਪਰ ਜਾਂਦੀ ਹੈ। ਪੇਰੈਂਟਸ ਬੱਚਿਆਂ ਨੂੰ ਭੇਜੂਗੇ ਤਾਂ ਹੀ ਇਤਿਹਾਸ ਬਾਰੇ ਪਤਾ ਲੱਗੂਗਾ। ਅੱਜ ਕੱਲ੍ਹ ਲੋਕ ਟੀਵੀ, ਮੋਬਾਇਲ ਚੱਲ ਪਏ ਤੇ ਸੰਸਥਾ ਦੇ ਨਾਲ ਬਹੁਤ ਘੱਟ ਜੁੜਨ ਦੇ ਚਾਂਸ ਦਿੰਦੇ ਆ ਬੱਚੇ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।